ਅੰਦਰ ਗਰਾਊਂਡ ਦੇ ਵਿੱਚ ਅਸੀਂ ਗਵਰਨਮੈਂਟ ਕਾਲਜ ਗਰਲਸ ਗਰਾਊਂਡ ਦੇ ਵਿੱਚ ਗ੍ਰੇਡ ਦੁਸ਼ਹਿਰਾ ਮੇਲਾ ਲੈ ਕੇ ਆਏ ਆ ਜੋ 15 ਸਤੰਬਰ ਤੋਂ ਸਟਾਰਟ ਕੀਤਾ ਜਾ ਰਿਹਾ ਹੈ ਤੇ 27 ਅਕਤੂਬਰ ਤੱਕ ਦੁਸ਼ਹਿਰਾ ਦੀਵਾਲੀ ਦੇ ਸਾਰੇ ਤਿਉਹਾਰਾਂ ਨੂੰ ਦੇਖਦੇ ਹੋਏ ਜਿੱਦਾਂ ਫੈਸਟੀਵਲ ਸੀਜ਼ਨ ਆਂਦਾ ਹੈ ਉਦੋਂ ਹੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਲੋਕਾਂ ਦੇ ਲਈ ਕਈ ਨਵੀਆਂ ਚੀਜ਼ਾਂ ਲੈ ਕੇ ਆਏ ਆ ਇਸ ਵਾਰੀ ਅਸੀਂ ਇਸ ਗ੍ਰੇਟ ਧਾਰਮਿਕ ਮੇਲੇ ਦੇ ਵਿੱਚ ਦੁਸ਼ਹਿਰੇ ਮੇਲੇ ਦੇ ਵਿੱਚ ਅਸੀਂ ਕਈ ਲੰਡਨ স্নੋ ਸਿਟੀ ਨਾਇਗਰਾ ਫਾਲ ਤੇ ਮਰਮਿਡ ਸ਼ੋਅ ਜਿੱਦਾਂ ਲੁਧਿਆਣਾ ਵਾਸੀਆਂ ਨੂੰ ਹਰ ਇੱਕ ਹਰ ਸਾਲ ਕੁਝ ਨਾ ਕੁਝ ਨਵਾਂ ਦੇਖਣ ਨੂੰ ਮਿਲਦਾ ਹੈ ਇਸ ਵਿੱਚ ਤਾਂ ਇਸ ਸਾਲ ਵੀ ਲੰਡਨ ਸਨੋ ਸਿਟੀ, ਨਾਇਗਰਾ ਫਾਲ ਔਰ ਮਰਮਰ ਸ਼ੋਅ ਇਤੇ ਨਵਾਂ ਦੇਖਣ ਨੂੰ ਮਿਲੂਗਾ ਤੇ ਨਾਲ ਹੀ ਅਸੀਂ ਅਮਰਨਾਦੀ ਯਾਤਰਾ ਵੀ ਲੈ ਕੇ ਆਏ ਆ ਜਿਹਦਾ ਮਾਡਲ ਲੈ ਕੇ ਆਏ ਆ ਜਿਸ ਨੂੰ ਲੋਕਾਂ ਨੂੰ ਆ ਕੇ ਕਿਸੇ ਦੇ ਵੀ ਦਿਲ ਨੂੰ ਥੇਸ ਪਹੁੰਚਾਣ ਦੀ ਜਗ੍ਹਾ ਤੇ ਅਸੀਂ ਲੋਕਾਂ ਨੂੰ ਆਕਰਸ਼ਿਤ ਕਰਦੇ ਆ ਤੇ ਲੋਕਾਂ ਨੂੰ ਦੱਸਦੇ ਆ ਕਿ ਜੋ ਸਾਡਾ ਪ੍ਰਿਆਣਾ ਇਤਿਹਾਸ ਹੈ ਜਾਂ ਧਾਰਮਿਕ ਪਰਸੇ ਦੀਆਂ ਜੋ ਬਜ਼ੁਰਗੀਆਂ ਬੱਚੇ ਉੱਥੇ ਬਾਹਰ ਘੁੰਮਣ ਨਹੀਂ ਜਾ ਸਕਦੇ ਉਹ ਇੱਥੇ ਆ ਕੇ ਗ੍ਰੇਡ ਦੁਸ਼ਹਿਰਾ ਮੇਲੇ ਦੇ ਵਿੱਚ ਉਸ ਦਾ ਆਨੰਦ ਲੈ ਸਕਦੇ ਨੇ ਤੇ ਲੋਕਾਂ ਵਾਸਤੇ ਅਸੀਂ ਹੋਰ ਵੀ ਕਈ ਨਵੇਂ ਝੂਲੇ ਲੈ ਕੇ ਆਏ ਆ ਜੋ ਤੁਹਾਨੂੰ ਲੁਧਿਆਣਾ ਸ਼ਹਿਰ ਛੱਡੋ ਕਿੱਤੇ ਵੀ ਲੱਗਿਓ ਨਹੀਂ ਮਿਲਣਗੇ ਤੇ ਨਾਲ ਹੀ ਤੁਹਾਨੂੰ ਇੱਥੇ ਲਾਈਟਿੰਗ ਦੇ ਵੀ ਬਹੁਤ ਅੱਛੇ-ਅੱਛੇ ਪ੍ਰਬੰਧ ਦੇਖਣ ਨੂੰ ਮਿਲੂਗੇ ਰਾਤ ਨੂੰ ਡੇਲੀ ਲਾਈਟ ਲਾਈਟਿੰਗ ਦਾ ਸ਼ੋਅ ਵੀ ਇੱਥੇ ਦੇਖਣ ਨੂੰ ਮਿਲੂਗਾ ਜਿਸ ਵਿੱਚ ਕਿ ਕਈ ਨਵੀਆਂ ਤੋਂ ਨਵੀਆਂ ਆਈਟਮਾਂ ਜੋ ਕਿ ਤੁਹਾਨੂੰ ਇੱਥੇ ਗ੍ਰੇਡ ਦੁਸ਼ਹਿਰਾ ਮੇਲਾ ਦੇ ਵਿੱਚ ਆਪਣੇ ਸ਼ਹਿਰ ਦੇ ਸੈਂਟਰ ਦੇ ਵਿੱਚ ਸ਼ਹਿਰ ਦੇ ਦਿਲ ਦੇ ਵਿੱਚ ਤੁਹਾਨੂੰ ਇੱਥੇ ਸ਼ਹਿਰ ਦੇ ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ ਆ ਕੇ ਤੁਸੀਂ ਆ ਕੇ ਆਨੰਦ ਮਾਣ ਸਕਦੇ ਹੋ ਜਿਹਦੇ ਨਾਲ ਕਿ ਲੋਕਾਂ ਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ ਫੈਸਟੀਵਲ ਸੀਜ਼ਨ ਹੈ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਬੈਠ ਕੇ ਆਪਣੇ ਉੱਚ ਆਰਾਮ ਨਾਲ ਜੋ ਵੀ ਜੀ ਦਾ ਆਨੰਦ ਲੈ ਸਕਦੇ ਹੋ لوکاں نو سو چیزیاں نو دیکھن لئی جو باہر جانا ਪੈਂਦਾ ਵੀਜ਼ਾ ਲਗਵਾ ਕੇ 100 چیزیاں ਕਰਕੇ ਇੱਥੇ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਦਾ ਆਨੰਦ ਲੈ ਸਕਦੇ ਹੋ ਤੇ ਇਸ ਵਿੱਚ ਕਈ ਤੁਹਾਨੂੰ ਨਵੇਂ ਝੂਲੇ ਵੀ ਦੇਖਣ ਨੂੰ ਮਿਲੂਗੇ ਜੋ ਪਿਛਲੀ ਵਾਰ ਤੋਂ ਵੀ ਅੱਗੇ ਆਕਰਸ਼ਣ ਦਾ ਕੇਂਦਰ ਖਿੱਚ ਰਹੇ ਨੇ ਤੇ ਲੋਕਾਂ ਨੂੰ ਇਹੀ اپیل ਕਰਨਾ ਚਾਹਾਂਗੇ ਵੱਟ ਚੜ ਕੇ ਆ ਕੇ ਇਸ ਦਾ ਆਨੰਦ ਮਾਣੋ ਇਸ ਵਿੱਚ ਸੀਸੀਟੀਵੀ ਦਾ ਪੂਰਾ ਪ੍ਰਬੰਧ ਹੈ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੈ ਤੇ ਲੋਕਾਂ ਦੇ ਲਈ ਹੋਰ ਵੀ ਸਾਰੇ ਖਾਣ ਪੀਣ ਦੇ ਨਵੇਂ ਸਟਾਲਸ ਲਗਾਏ ਗਏ ਨੇ ਇਸ ਵਿੱਚ ਜੋ ਸਾਰੇ ਸਟਾਲਸ ਨੇ ਬ੍ਰਾਂਡਡ ਨੇ ਕੰਪਨੀ ਦੇ ਨੇ ਜਿਸ ਵਿੱਚ ਤੁਸੀਂ ਆ ਕੇ ਆਪਣਾ ਆਨੰਦ ਲੈ ਸਕਦੇ ਹੋ ਕਿਸੇ ਨੂੰ ਵੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਤੇ ਸ਼ਾਪਿੰਗ ਦੇ ਵੀ ਸਟਾਲਸ ਵੀ ਲਗਾਏ ਗਏ ਨੇ ਜਿਸ ਦਾ ਤੁਸੀਂ ਆਨੰਦ ਲੈ ਸਕਦੇ ਹੋ ਸਫਾਈ ਦੇ ਵੀ ਪੂਰੇ ਪਰਮੰਤ ਕੀਤੇ ਗਏ ਨੇ ਜੀ ਸਰਕਾਰ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ 8 ਨੰਬਰ ਚੌਂਕੀ ਵੱਲੋਂ ਵੀ ਤੇ 15 ਪੁਲਿਸ ਸਟੇਸ਼ਨ ਵੀ ਬਣਾਇਆ ਗਿਆ ਹੈ ਜਿਸ ਨੂੰ ਕੋਈ ਸਹਾਇਤਾ ਕੇਂਦਰ ਦੀ ਜ਼ਰੂਰਤ ਹੋ ਆਕੇ ਤੇ ਉਸ ਤੋਂ ਸਹਾਇਤਾ ਕੇਂਦਰ ਲੈ ਸਕਦੇ ਹੋ ਹਰੇਕ ਜੀ ਦੇ ਅਲਗ-ਅਲਗ ਹੈ ਜੀ ਜਦੋਂ ਜਲਪਰੀ ਮਰਮੜ ਸ਼ੋਹ ਦੀ 100 ਰੁਪਏ ਐਂਟਰੀ ਹੈ ਦੁਬਈ ਸਿਟੀ ਲੰਡਰ ਬ੍ਰਿਜ ਵਗੈਰੇ ਦੀ 50 ਰੁਪਏ ਐਂਟਰੀ ਹੈ ਜਿਹੜਾ ਅਮਰनाथ ਯਾਤਰਾ ਦਾ ਸੀ ਮਾਡਲ ਬਣਾਇਆ ਹੋਇਆ ਉਹ ਫ੍ਰੀ ਹੈ ਉਹ ਚ ਕਿਸੇ ਵੀ ਚੀਜ਼ ਦੀ ਕੋਈ ਫੀਸ ਨਹੀਂ ਹੈ ਕਿਸੇ ਵੀ ਚੀਜ਼ ਦੇ ਨਾਮ ਤੇ ਵੀ ਕੋਈ ਵੀ ਫੀਸ ਨਹੀਂ ਹੈ ਤੇ ਮੇਲੇ ਨੂੰ ਲੈ ਕੇ ਤਾਂ ਪ੍ਰਬੰਧਕ ਤੱਕ ਤੇ ਹੈ ਜੀ ਮੇਲੇ ਨੂੰ ਲੈ ਕੇ ਸੀਸੀਟੀਵੀ ਲਗਾਏ ਗਏ ਨੇ ਸਰ ਸਿਕਿਉਰਿਟੀ ਦੇ ਪ੍ਰੋਪਰ ਪ੍ਰਬੰਧ ਕੀਤੇ ਗਏ ਨੇ 8 ਨੰਬਰ ਡਿਵੀਜ਼ਨ ਨੰਬਰ 8 ਪੁਲਿਸ ਸਟੇਸ਼ਨ ਵੱਲੋਂ ਵੀ ਡੇਲੀ ਇੱਥੇ ਚੌਂਕੀਕਰ ਬਣਾਇਆ ਗਿਆ ਜਿਸ ਵਿੱਚ ਡੇਲੀ ਮੁਲਾਜ਼ਮ ਆ ਕੇ ਸਿਕਿਉਰਿਟੀ ਦਾ ਪਰਮੰਧ ਕਰਦੇ ਨੇ ਤੇ ਸੈਕਿੰਡਲੀ ਇੱਥੇ ਆਪਣੇ ਵੱਲੋਂ ਵੀ ਪ੍ਰਾਈਵੇਟ ਸਿਕਿਉਰਿਟੀ ਵੀ ਲਗਾਈ ਗਈ ਹੈ ਜਿਸ ਵਿੱਚ ਲੋਕਾਂ ਨੂੰ ਟੈਂਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ ਇਹ ਗ੍ਰੇਟ ਦੁਸ਼ਹਿਰਾ ਦੀਵਾਲੀ ਮੇਲਾ ਜਿਸ ਵਿੱਚ ਲੋਕੀ ਆਪਣੇ ਸਾਰੇ ਤਿਉਹਾਰ ਇੱਥੇ ਆ ਕੇ ਕਰਵਾ ਚੌਥ ਦੀ ਸ਼ਾਪਿੰਗਸ ਵੀ ਕਰ ਸਕਦੇ ਨੇ ਦੀਵਾਲੀ ਦੀ ਸ਼ਾਪਿੰਗ ਵੀ ਕਰ ਸਕਦੇ ਨੇ ਦੁਸ਼ਹਿਰੇ ਤੋਂ ਪਹਿਲੇ ਵੀ ਸਾਰੇ ਆਪਣੇ ਤਿਉਹਾਰਾਂ ਦਾ ਆਨੰਦ ਦੇ ਵਿੱਚ ਇਹ ਤੇ ਸਾਰੀ ਚੀਜ਼ ਦਾ ਆਨੰਦ ਲੈ ਸਕਦੇ ਨੇ ਪਰ ਮੇਲੇ ਦੀ ਟਾਈਮਿੰਗ ਮੇਲੇ ਦੀ ਟਾਈਮਿੰਗ ਸ਼ਾਮ ਨੂੰ 5 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਇੱਥੇ ਟਾਈਮਿੰਗ ਰਹੂਗੀ ਸੈਚਰਡੇ ਸੰਡੇ ਨੂੰ 4 ਵਜੇ ਤੋਂ ਲੈ ਕੇ ਰਾਤ ਨੂੰ 11 ਵਜੇ ਤੱਕ ਟਾਈਮਿੰਗ ਰਹੂਗੀ ਵੀਕਐਂਡਸ ਦੇ ਵਿੱਚ ਤੇ ਲੋਕਾਂ ਨੂੰ ਇਹੀ ਇੱਕ ਅਪੀਲ ਕਰਨਾ ਚਾਹਾਂਗੇ ਬਾਜ਼ ਚੜ ਕੇ ਆ ਕੇ ਇਸ ਦਾ ਆਨੰਦ ਮਾਣੋ ਸਰ ਤੁਸੀਂ ਸਿਕਿਉਰਟੀ ਦੀ ਗੱਲ ਕੀਤੀ ਹੈ ਪਰ ਸੇਫਟੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਸੇਫਟੀ ਨੂੰ ਲੈ ਕੇ ਸਸ ਸੀਸੀਟੀਵੀ ਕੈਮਰਸ ਲਗਾਏ ਗਏ ਨੇ ਪ੍ਰਾਈਵੇਟ ਸਿਕਿਉਰਟੀਆਂ ਲਗਾਈ ਗਈ ਹੈ ਔਰ ਇਹ ਵੈਸੇ ਵੀ ਸ਼ਹਿਰ ਦੇ ਸੇਫਟੀ ਦੀ ਸੇਫਟੀ ਦੇ ਹੈ ਸੀਸੀਟੀਵੀ ਦੇ ਕੈਮਰਾ ਸੇਫਟੀ ਜੀ ਆ ਗਏ ਨਾ ਸਰ ਤੇ ਉਹਦੇ ਚ ਫਾਇਰ ਸੇਫਟੀ ਦੇ ਲਈ ਫਾਇਰ ਸਿਲੰਡਰ ਰਖਾਏ ਗਏ ਨੇ ਸਾਡੇ ਕੋਲ ਸਾਰੇ ਪਰਸਨਲ ਇਕੁਪਮੈਂਟਸ ਹੈ ਕਿਤੇ ਵੀ ਬਾਹਰੋਂ ਲਿਆਂਦੀ ਕੋਈ ਜਰੂਰਤ ਨਹੀਂ ਹੈ ਪੀ ਡਬਲਯੂ ਡੀ ਵੱਲੋਂ ਡੇਲੀ ਚੈੱਕ ਅਪ ਕੀਤਾ ਜਾਂਦਾ ਉਹਦੀ ਰਿਪੋਰਟਸ ਡੇਲੀ ਕਮਿਸ਼ਨ ਆਫਿਸ ਦੇ ਵਿੱਚ ਜਮ੍ਹਾਂ ਕਰਵਾਈ ਜਾਂਦੀ ਹੈ ਸਰ ਬੱਚਿਆਂ ਦੇ ਵੀ ਬਹੁਤ ਨਵੇਂ-ਨਵੇਂ ਚੂਲੇ ਲਗਾਏ ਗਏ ਨੇ ਨਵੇਂ ਤੋਂ ਨਵੇਂ ਹਰ ਸਾਲ ਜਿਦਾ ਅਸੀਂ ਨਵੇਂ ਚੂਲੇ ਲੈ ਕੇ ਆੰਦੇ ਆ ਇਸ ਸਾਲ ਵੀ ਬੱਚਿਆਂ ਦੇ ਲਈ ਨਵੇਂ ਚੂਲੇ ਲੈ ਕੇ ਆਏ ਆ ਜਿਸ ਦਾ ਆਕੇ ਲੋਕ ਇਹਨਾਂਦ ਮੰਨ ਸਕਦੇ ਨੇ ਤੇ ਬੱਚਿਆਂ ਨੂੰ ਹਰ ਇੱਕ ਚੀਜ਼ ਹਰ ਸਾਲ ਜਿਦਾ ਨਵਾਂ ਚੂਲਾ ਕੁਛ ਨਾ ਕੋਈ ਦੇਖਣ ਨੂੰ ਮਿਲਦਾ ਹੈ ਇਸ ਵਾਰੀ ਉਹਨਾਂ ਨੂੰ ਨਵੇਂ ਤੋਂ ਨਵੇਂ ਚੂਲੇ ਦੇਖਣ ਨੂੰ ਮਿਲਣਗੇ ਸਰ ਅਸੀਂ ਲੰਡਨ ਸਨੋ ਸਿਟੀ ਲੈ ਕੇ ਆਏ ਆ ਕਸ਼ਮੀਰ ਵੈਲੀ ਲੈ ਕੇ ਆਏ ਆ ਬੱਚਿਆਂ ਦੇ ਲਈ ਮਰਮੜ ਸ਼ੋਅ ਲੈ ਕੇ ਆਏ ਆ ਨਾਇਗਰਾ ਫਾਲ ਲੈ ਕੇ ਆਏ ਆ ਕਿ ਜੋ ਬੱਚੇ ਬਾਹਰ ਜਾ ਕੇ ਉੱਥੇ ਅਨੰਦਲੈਨ ਦੀ ਜਗ੍ਹਾ ਜਾਂ ਜਿਹੜਾ ਇੱਥੇ ਵੀ ਟੂਰਿਜ਼ਮ ਦੇ ਵਿੱਚ ਆਪਾਂ ਬਾਹਰ ਜਾ ਕੇ ਘੁੰਮਣ ਦੀ ਜਗ੍ਹਾ ਇੱਥੇ ਆ ਕੇ ਆਪਣੇ ਲੁਧਿਆਣਾ ਸ਼ਹਿਰ ਸਿਟੀ ਦੇ ਸੈਂਟਰ ਦੇ ਵਿੱਚ ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਗਰਲਸ ਗਵਰਨਮੈਂਟ ਗਰਾਊਂਡ ਦੇ ਵਿੱਚ ਆ ਕੇ ਆਪਣਾ ਇਸ ਅਨੰਦ ਲੈ ਸਕਦੇ ਹੋ ਤੇ ਇਸ ਨੂੰ ਅੱਜ ਤੋਂ ਸੰਜੀਵ ਰੋੜਾ ਜੀ ਪੰਕਜ ਸ਼ਰਦਾ ਜੀ ਚੇਅਰਮੈਨ ਸੰਜੀਵ ਰੋੜਾ ਮੰਤਰੀ ਸਾਹਿਬ ਵੱਲੋਂ ਪੰਕਜ ਸ਼ਰਦਾ ਚੇਅਰਮੈਨ ਸੋ ਡੀ ਤੇ ਪ੍ਰਿੰਸੀਪਲ ਸੁਮਨ ਲਤਾ ਪ੍ਰਿੰਸੀਪਲ ਮੈਡਮ ਵੱਲੋਂ ਅੱਜ ਨੂੰ ਇਸ ਨੂੰ 15 ਸਤੰਬਰ ਨੂੰ ਸਟਾਰਟ ਕਰਵਾਇਆ ਜਾ ਰਿਹਾ ਹੈ ਜਿਸ ਦੀ 27 ਅਕਤੂਬਰ ਤੱਕ ਚਲਾਇਆ ਜਾਏਗਾ ਤੇ ਇਸ ਵਿਲੇ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਵੱਧ ਚੜ ਕੇ ਆ ਕੇ ਇਸ ਦਾ ਆਨੰਦ ਮਾਣੋ